ਜਿਹੜੀ ਪਰਸੋਂ ਕੈਬਨਿਟ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਇਸ ਵਿਸ਼ੇ ਤੇ ਚਰਚਾ ਕੀਤੀ ਹੈ। ਜੇ ਕੈਬਨਿਟ ਦੇ ਵਿੱਚ ਚਰਚਾ ਹੋ ਗਈ, ਲਗਭਗ ਹਾਂ ਹੀ ਹੁੰਦੀ ਹੈ ਉਹ। ਸੋ ਇਹ ਕੀ ਕਰਨਗੇ? 12,000 ਕਰੋੜ ਰੁਪਈਆ ਵੱਧ ਮਿਲ ਜੂਗਾ ਇਹਨਾਂ ਨੂੰ ਉਧਾਰ, ਯਾਨੀ ਕਿ 18,000 ਦੀ ਬਜਾਏ 30,000 ਕਰੋੜ ਦਾ ਹੋਊਗਾ। ਪਰ ਉਹਦੇ ਜਿਹੜੇ ਖੇਤੀ ਦੇ ਟਿਊਬਵੈੱਲਾਂ ਦੇ, ਉਹਨਾਂ ਦੇ ਮੀਟਰ ਲਾ ਦਿੱਤੇ ਜਾਣਗੇ ਤੇ ਉਹਨਾਂ ਨੂੰ DBT, direct benefit transfer ਕਰਾਂਗੇ ਅਸੀਂ, ਮਤਲਬ ਪੈਸੇ ਤੁਹਾਨੂੰ ਦੇ ਦਾਂਗੇ, ਬਿੱਲ ਭਰ। ਇਨਡਾਇਰੈਕਟਲੀ ਇਹ ਕਿਸਾਨਾਂ ਦਾ ਗਲ ਘੋਟਣਾ, ਕਿਸਾਨਾਂ ਨੂੰ ਗਹਿਣੇ ਰੱਖ ਕੇ ਉਧਾਰ ਲੈਣਾ, ਕਿਉਂਕਿ ਹੋਰ ਕੁਝ ਤਾਂ ਗਹਿਣੇ ਰੱਖਣ ਲਈ ਪੰਜਾਬ ਕੋਲੇ ਬਚਿਆ ਨਹੀਂ। ਅੱਧ ਪਚੱਧ ਉਹ ਵੇਚ ਗਏ ਸੀਗੇ Akali Dal ਵਾਲੇ, ਬਾਕੀ ਇਹਨਾਂ ਨੇ ਵੇਚਤੀਆਂ ਸਰਕਾਰੀ ਜਿਹੜੀਆਂ, ਚਾਹੇ ਉਹ ਨਹਿਰਾਂ ਦੇ ਜਿਹੜੇ ਵਿਸ਼ਰਾਮ ਘਰ ਨੇ ਉਹ, ਚਾਹੇ ਉਹ ਹੋਰ ਸਰਕਾਰੀ ਪ੍ਰਾਪਰਟੀਆਂ। ਹੁਣ ਤਾਂ ਸ਼ਾਮਲਾਟਾਂ ਤੇ ਵੀ ਅੱਖ ਹੈ, ਪੰਚਾਇਤਾਂ ਦੀਆਂ ਜ਼ਮੀਨਾਂ ਵੇਚਣ ਨੂੰ ਵਾਸਤੇ ਆਰਡੀਨੈਂਸ ਆਉਂਦੇ ਰਹਿੰਦੇ ਨੇ ਤੇ ਅਸੀਂ ਵਿਰੋਧ ਵੀ ਕਰਦੇ ਰਹੇ ਹਾਂ। ਪਿਛਲੇ ਦਿਨੀ ਜਾ ਕੇ ਵੀ ਆਏ ਨੇ ਰਾਜਪੁਰੇ ਕੋਲੇ ਸੇਰਾ ਸੇਰੀ ਪਿੰਡ ਹੈ। ਸੋ ਪਾਣੀ ਤੇ ਸੈਸ ਦੀ ਵਸੂਲੀ ਵਾਸਤੇ ਉਹਨਾਂ ਨੇ ਜ਼ੋਰ ਪਾਇਆ ਸੈਂਟਰ ਨੇ, ਤੇ ਐਜ਼ ਯੂਜੂਅਲ ਜਿਵੇਂ ਹੁੰਦਾ, ਮੈਂ ਪਹਿਲਾਂ ਵਾਲੀ ਪ੍ਰੈਸ ਕਾਨਫਰੰਸ ਵੀ ਕਿਹਾ ਸੀ ਕਿ ਭਗਵਾਂਕਰਨ ਹੋ ਚੁੱਕਿਆ ਕੈਪਟਨ ਸਾਹਿਬ ਦਾ। ਕੈਪਟਨ ਸਾਹਿਬ ਨੇ ਉਹਦੇ ਵਾਸਤੇ ਵੀ ਹਾਮੀ ਭਰਤੀ। ਉਹ ਸਾਰੀਆਂ ਸ਼ਰਤਾਂ ਬੜੀ ਆਸਾਨੀ ਨਾਲ ਮਨਵਾ ਲੈਂਦੇ ਆ ਪੰਜਾਬ ਤੋਂ। ਕਦੇ ਵੀ ਕੈਪਟਨ ਸਾਹਿਬ ਨੇ ਵਿਰੋਧ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਪੰਜਾਬ ਦਾ ਪੱਖ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ। ਉਹੀ ਕੈਪਟਨ ਸਾਹਿਬ ਨੇ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਸੀ, ਤੇ ਅੱਜ ਉਹ ਪਾਣੀਆਂ ਤੇ ਸੈਸ ਦੀ ਵਸੂਲੀ ਵਾਸਤੇ ਵੀ ਕੇਂਦਰ ਨਾਲ ਹਾਂ 'ਚ ਹਾਂ ਮਿਲਾ ਰਹੇ ਨੇ। ਸੁਖਬੀਰ ਬਾਦਲ ਜੀ ਕਿਹੜੇ ਨੈਤਿਕ ਅਧਿਕਾਰ ਨਾਲ ਵਿਰੋਧ ਕਰ ਰਹੇ ਨੇ Akali Dal ਕਿ ਅਸੀਂ ਇਹ ਬਿਜਲੀ ਦੇ ਮੀਟਰ ਲਾਉਣ ਦਾ ਵਿਰੋਧ ਕਰਾਂਗੇ ਖੇਤਾਂ ਦੇ ਵਿੱਚ ਜਿਹੜੇ ਟਿਊਬਵੈੱਲਾਂ ਤੇ ਲੱਗਣਗੇ, ਜਦ ਕਿ ਇਹ ਸ਼ਰਤ ਸੈਂਟਰ ਸਰਕਾਰ ਦੀ ਹੈ। ਬੀਜੇਪੀ ਤੇ Akali Dal ਦੀ ਭਾਈਵਾਲੀ ਦੀ ਜਿਹੜੀ ਸਰਕਾਰ ਹੈ ਦਿੱਲੀ 'ਚ, ਉਹਦੀ ਕੈਬਨਿਟ ਦੇ ਵਿੱਚ ਹੋਇਆ ਫੈਸਲਾ ਪੰਜਾਬ ਦੀ ਕੈਬਨਿਟ ਮੰਨਣ ਨੂੰ ਤਿਆਰ ਹੈ। ਤਾਂ ਉਨੇ ਹੀ ਫਿਰ ਸੁਖਬੀਰ ਬਾਦਲ ਕਿਉਂਕਿ ਪਾਰਟੀ ਦੇ ਪ੍ਰਧਾਨ ਨੇ, ਉਨੀ Akali Dal ਵੀ ਜ਼ਿੰਮੇਵਾਰ ਹੈ, ਹਰਸਿਮਰਤ ਕੌਰ ਵੀ ਉਨੀ ਜ਼ਿੰਮੇਵਾਰ ਹੈ ਜਿੰਨਾ ਕੈਪਟਨ ਸਾਹਿਬ ਨੇ। ਮੈਂ ਸਾਡੇ ਜਿਹੜੇ ਮੰਤਰੀ ਨੇ ਪੰਜਾਬ ਤੋਂ, ਦੋ ਤਾਂ ਮੰਤਰੀ ਨੇ ਸੋਮ ਪ੍ਰਕਾਸ਼ ਜੀ ਤੇ ਹਰਸਿਮਰਤ ਕੌਰ ਬਾਦਲ ਜੀ, ਪੰਜਾਬ ਤੋਂ ਲੜ ਕੇ ਅੰਮ੍ਰਿਤਸਰ ਤੋਂ ਹਾਰੇ ਨੇ, ਪਰ ਫਿਰ ਵੀ ਪੰਜਾਬੀ ਨੇ। ਹਰਦੀਪ, ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ ਕਿ ਉਹ ਆਪਣਾ ਸਟੈਂਡ ਸਪਸ਼ਟ ਕਰਨ ਕਿ ਉਹ ਇਸ ਮਾਮਲੇ 'ਚ ਇਸ ਸ਼ਰਤ ਨੂੰ ਮੰਨਣ ਤੇ ਕੇਂਦਰ ਦਾ ਸਾਥ ਦੇਣਗੇ ਜਾਂ ਕਿਸਾਨਾਂ ਦਾ ਸਾਥ ਦੇਣਗੇ। ਇਹ ਪਾਣੀ ਬਚਾਓ ਪੈਸੇ ਕਮਾਓ ਨਾਂ ਦੀ ਇੱਕ ਸਕੀਮ ਇਹਨਾਂ ਨੇ ਪਹਿਲਾਂ ਲਿਆਂਦੀ ਸੀ। ਇਹ ਅਸਲ ਦੇ ਵਿੱਚ ਮੈਨੂੰ ਇਹ ਦੱਸੋ, ਜਿਹੜੀ ਸਰਕਾਰ 3.5 ਸਾਲਾਂ 'ਚ ਇੱਕ ਸਿੰਗਲ ਵਾਅਦਾ ਪੂਰਾ ਨਹੀਂ ਕਰ ਸਕੀ, ਉਹਤੇ ਲੋਕ ਕਿਵੇਂ ਯਕੀਨ ਕਰਨਗੇ ਕਿ ਸਾਨੂੰ ਬਿੱਲ ਦੇ ਪੈਸੇ ਦੇ ਦੇਣਗੇ ਸਾਡੇ ਖਾਤਿਆਂ 'ਚ?
ਭਾਵੇਂ ਉਹ ਘਰ ਘਰ ਨੌਕਰੀ ਦੇਣ ਦਾ ਵਾਅਦਾ ਹੋਵੇ, ਭਾਵੇਂ ਉਹ ਕਰਜ਼ਾ ਮਾਫੀ ਦਾ ਹੋਵੇ, ਭਾਵੇਂ ਉਹ 5 ਮਰਲਿਆਂ ਦੇ ਪਲਾਟ, ਭਾਵੇਂ 2500 ਰੁਪਏ ਬੁਢਾਪਾ ਪੈਨਸ਼ਨ, ਭਾਵੇਂ ਉਹ ਸਮਾਰਟਫੋਨ ਹੋ, ਇੱਕ ਸਿੰਗਲ ਵਾਅਦਾ ਪੂਰਾ ਨਹੀਂ ਕੀਤਾ। ਤਾਂ ਲੋਕਾਂ ਦਾ ਯਕੀਨ ਪੰਜਾਬ ਦੇ ਲੋਕਾਂ ਦਾ ਪਹਿਲਾਂ ਹੀ ਟੁੱਟ ਚੁੱਕਿਆ ਹੈ, ਉਮੀਦਾਂ ਟੁੱਟ ਚੁੱਕੀਆਂ ਨੇ ਇਸ ਸਰਕਾਰ ਤੋਂ। ਤਾਂ ਕਿਵੇਂ ਲੋਕ ਯਕੀਨ ਕਰਨ ਕਿ ਉਹਨਾਂ ਨੂੰ DBT direct benefit transfer ਹੋ ਜੂਗੀ, ਉਹਨਾਂ ਨੂੰ ਬਿਜਲੀ ਦੇ ਬਿੱਲ ਜਿਹੜੇ ਨੇ। ਅੱਛਾ, ਬਿਜਲੀ ਦੇ ਬਿੱਲਾਂ ਦੇਣ ਦਾ ਕ੍ਰਾਈਟੇਰੀਆ ਕੀ ਰੱਖਣਗੇ? ਥੋੜ੍ਹੀ ਜਿਹੀ ਗੜੇਮਾਰੀ ਹੋ ਜੇ, ਉੱਥੇ ਗਰਦੌਰੀ ਹੁੰਦੀ ਹੈ, ਤਾਂ ਜਿਹੜਾ ਮੁਆਵਜ਼ਾ ਹੈ ਉਹ ਲੈਂਡਲੋਰਡ ਨੂੰ ਮਿਲਦਾ ਫਰਦ ਮੁਤਾਬਕ ਜਿਹਦੇ ਨਾਂ ਤੇ ਜ਼ਮੀਨ ਹੈ। ਜਿਹੜਾ ਉੱਤੇ ਠੇਕੇ ਤੇ ਲੈ ਕੇ ਖੇਤੀ ਕਰਦਾ ਉਹਨੂੰ ਨਹੀਂ ਮਿਲਦਾ। ਕਈ ਜਿਹੜੇ ਚੰਗੇ ਹੈਗੇ ਨੇ ਜ਼ਮੀਨਾਂ ਦੇ ਮਾਲਕ, ਉਹ ਦੇ ਵੀ ਦਿੰਦੇ ਆ ਆਪਣੇ ਠੇਕੇ ਤੇ ਦਿੱਤਾ, ਪਰ ਬਹੁਤੇ ਜਗ੍ਹਾ ਤੇ ਲੜਾਈਆਂ। ਬਿਲਕੁਲ ਇਸ ਤਰ੍ਹਾਂ ਫਿਰ ਬਿੱਲਾਂ ਦੇ ਕਨੈਕਸ਼ਨਾਂ ਦਾ ਹੋਊਗਾ। ਜੇ ਤੁਸੀਂ ਬਿੱਲ ਨਹੀਂ ਭਰੋਗੇ, ਕਨੈਕਸ਼ਨ ਕੱਟਿਆ ਜਾਊ, ਤੁਹਾਨੂੰ ਡਿਫਾਲਟਰ ਦੀ ਲਿਸਟ 'ਚ ਪਾਉਣਗੇ।
ਹਾਂਜੀ ਸਰ।
ਪਹਿਲਾਂ ਹੀ ਇਹ ਖੇਤੀ ਨੂੰ ਫ੍ਰੀ ਮਾਰਕੀਟ ਦੇ ਵਿੱਚ ਵੱਡੇ ਪਲੇਅਰਾਂ ਨੂੰ ਲੈ ਕੇ ਆ ਕੇ MSP ਖਤਮ ਕਰਨ ਦੀ ਪਿਛਲੀ ਪ੍ਰੈਸ ਕਾਨਫਰੰਸ ਗੱਲ ਕੀਤੀ ਸੀ।
ਵਧੀਆ ਸਰ, ਮੈਂ ਕਾਨਫਰੰਸ 'ਤੇ ਬੈਠਾ, ਫਰੀ ਹੋ ਤਾਂ ਕਰ ਲਓ ਕਾਨਫਰੰਸ ਬਾਅਦ 'ਚੋਂ।
ਪਹਿਲਾਂ ਹੀ ਖੇਤੀ ਨੂੰ ਜਿਹੜਾ ਉਹ ਖਤਮ ਕਰਨ ਦੀਆਂ, ਜਾਂ ਪੰਜਾਬ 'ਚ ਇਕੱਲੀ ਖੇਤੀ ਰਹਿ ਗਈ ਜਿਹੜੀ ਥੋੜਾ ਬਹੁਤ, ਹਾਲਾਂਕਿ ਕਿਸਾਨ ਪੰਜਾਬ ਦਾ ਕਰਜ਼ਈ ਹੈ ਤੇ ਖੁਦਕੁਸ਼ੀਆਂ ਦੀਆਂ ਖਬਰਾਂ ਤੁਹਾਡੇ ਕੈਮਰਿਆਂ ਰਾਹੀਂ, ਤੁਹਾਡੇ ਇਹਨਾਂ ਮਾਈਕਾਂ ਰਾਹੀਂ ਅਸੀਂ ਸੁਣਦੇ ਹਾਂ ਉਹਨਾਂ ਖਬਰਾਂ ਨੂੰ ਤੇ ਦੁੱਖ ਵੀ ਹੁੰਦਾ, ਬਹੁਤ ਸਾਰੇ ਜਗ੍ਹਾ ਤੇ ਜਾਂਦੇ ਵੀ ਹਾਂ ਅਸੀਂ। ਕਿਸਾਨੀ ਦੀ ਜਿਹੜੀ ਸੰਘੀ ਉਹ ਕੇਂਦਰ ਦੇ ਹੱਥ 'ਚ ਦੇਣ ਦੀ ਤਿਆਰੀ ਹੈ ਤੇ ਦੇ ਦਿੱਤੀ ਜਾਊਗੀ ਜਲਦੀ। ਪਰ Aam Aadmi Party ਕਿਉਂਕਿ ਮੁੱਖ ਵਿਰੋਧੀ ਪਾਰਟੀ ਹੈ, ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ, ਅਸੀਂ ਵਿਰੋਧ ਕਰਾਂਗੇ ਜਿਸ ਲੈਵਲ ਤੇ ਵੀ ਸਾਨੂੰ ਵਿਰੋਧ ਕਰਨਾ ਪਵੇ। ਆਲਰੇਡੀ ਅਸੀਂ ਸਾਰੇ ਮੁਲਕ ਤੋਂ ਮਹਿੰਗੀ ਬਿਜਲੀ ਖਰੀਦ ਰਹੇ ਹਾਂ। ਤੁਹਾਡੇ ਘਰਾਂ ਦੇ ਵੀ ਬਿੱਲ ਜਿਹੜੇ ਆਉਂਦੇ ਨੇ ਪੰਜਾਬ ਨਾਲ ਰਿਲੇਟਡ ਜਿੰਨੇ ਵੀ ਪੱਤਰਕਾਰ ਨੇ, ਸਾਰੇ ਮੁਲਕ ਤੋਂ ਮਹਿੰਗੀ ਘਰੇਲੂ ਬਿਜਲੀ ਜਿਹੜੀ ਆ ਉਹ ਸਾਡੇ ਕੋਲੇ ਹੈ। ਇਹੋ ਜਿਹੇ ਐਗਰੀਮੈਂਟ ਹੋਏ ਹੋਏ ਨੇ ਕਿ ਸਾਨੂੰ ਖੜੇ ਥਰਮਲ ਪਲਾਂਟਾਂ ਦੇ ਵੀ ਪੈਸੇ ਦੇਣੇ ਪੈਂਦੇ ਨੇ। ਇਹਦੀ ਜਿਹੜੀ ਜ਼ਿਕਰ ਹੈ, ਇਹਦਾ ਜ਼ਿਕਰ ਹੈ, ਉਹ ਦਿੱਲੀ ਦੀ ਇਲੈਕਸ਼ਨ 'ਚ ਵੀ ਹੋਇਆ ਸੀਗਾ ਮਹਿੰਗੀ ਬਿਜਲੀ ਦਾ, ਜਦੋਂ ਕੈਪਟਨ ਸਾਹਿਬ ਕੰਪੇਨ ਕਰਨ ਗਏ ਸੀ 3 ਦਿਨ ਲਈ, ਜਦੋਂ ਉੱਥੇ ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ ਸਵਾਲ ਕੀਤੇ ਕਿ ਤੁਸੀਂ ਬਿਜਲੀ ਕੀ ਭਾਅ ਦਿੰਦੇ ਹੋ ਤੇ ਕੇਜਰੀਵਾਲ ਸਾਨੂੰ ਇੰਨੇ ਆਹ ਭਾਅ ਦੇ ਰਿਹਾ, ਤਾਂ ਕੈਪਟਨ ਸਾਹਿਬ ਨੂੰ ਸਾਰਾ ਕੁਝ ਆਪਣਾ ਪ੍ਰੋਗਰਾਮ ਵਾਈਂਡ ਅਪ ਕਰਕੇ ਇੱਕ ਦਿਨ 'ਚ ਹੀ ਵਾਪਸ ਆਉਣਾ ਪੈ ਗਿਆ ਸੀ, ਨਾਮੋਸ਼ੀ ਉਹਨਾਂ ਨੂੰ ਹੋਈ ਸੀ। ਸੋ ਇੱਕ ਪਾਸੇ ਤਾਂ ਤੁਸੀਂ ਸਾਰੇ ਮੁਲਕ ਤੋਂ ਮਹਿੰਗੀ ਬਿਜਲੀ ਦੇ ਰਹੇ ਹੋ ਸਾਨੂੰ, ਤੇ ਫਿਰ ਜਿਹੜਾ ਸੁਪਰੀਮ ਕੋਰਟ ਨੇ ਥਰਮਲ ਪਲਾਂਟਾਂ ਨੂੰ ਕਿਹਾ ਸੀਗਾ ਕਿ ਤੁਸੀਂ ਪ੍ਰਦੂਸ਼ਣ ਕੰਟਰੋਲ ਦਾ ਜਿਹੜਾ ਇਕਵਿਪਮੈਂਟ ਹੈ ਉਹ ਯੰਤਰ ਜਿਹੜਾ ਤੁਸੀਂ ਲਾਓ, ਤੁਸੀਂ ਨਹੀਂ ਲਾਇਆ, ਇਸ ਕਰਕੇ ਤੁਹਾਨੂੰ 18 ਲੱਖ, ਲਗਭਗ 18 ਲੱਖ ਰੁਪਏ ਪਰ ਮੰਥ ਦਾ ਜੁਰਮਾਨਾ ਪਾਇਆ। ਹੁਣ ਪੰਜਾਬ ਸਰਕਾਰ ਵੱਲੋਂ ਤਿਆਰੀ ਹੈ ਕਿ ਉਹ ਜੁਰਮਾਨੇ ਦੀ ਪੈਸਾ ਵੀ ਜਿਹੜਾ ਥਰਮਲ ਪਲਾਂਟਾਂ ਨੂੰ ਹੋਇਆ ਤੇ ਜਿਹੜਾ ਉਹ ਮਹਿੰਗਾ ਇਕਵਿਪਮੈਂਟ ਹੈ ਉਹ ਜਿਹੜਾ ਪ੍ਰਦੂਸ਼ਣ ਕੰਟਰੋਲ ਕਰਨ ਵਾਲਾ, ਉਹਦਾ ਵੀ ਸਾਰਾ ਪੈਸਾ, ਸਾਰੀ ਕੀਮਤ ਖਪਤਕਾਰਾਂ ਤੋਂ ਵਸੂਲੀ ਜਾਊਗੀ।
ਇਸ ਮੌਕੇ ਤੇ ਪੰਜਾਬ ਦੇ ਲੋਕ ਜਦੋਂ ਉਮੀਦ ਕਰਦੇ ਕਿ ਪੰਜਾਬ ਸਰਕਾਰ ਸਾਡੇ ਨਾਲ ਖੜੂਗੀ, ਉਸ ਮੌਕੇ ਤੇ ਲੋਕਾਂ ਦੀ ਬਾਂਹ ਮਰੋੜੀ ਜਾ ਰਹੀ ਹੈ। ਐਵਰੇਜ ਬਿੱਲ ਪਾ ਕੇ ਭੇਜਤੇ ਪਿਛਲੇ 2 ਮਹੀਨਿਆਂ ਦੇ, ਜਦ ਕਿ ਅਪ੍ਰੈਲ ਮਈ ਜਿਹੜੀ ਪਿਛਲੇ ਸਾਲ ਦੀ 19 ਦੀ ਸੀ, ਉਹਦਾ ਤੇ ਇਸ ਅਪ੍ਰੈਲ ਦਾ ਮਈ ਦਾ ਲੋਕਾਂ ਦੀ ਇਨਕਮ 'ਚ ਦਿਨ ਰਾਤ ਦਾ ਫਰਕ ਪੈ ਗਿਆ। EMIਆਂ ਆ ਰਹੀਆਂ ਨੇ, ਲੋਕਾਂ ਦੇ ਕਾਰੋਬਾਰ ਬੰਦ ਹੋ ਗਏ, ਪਰ ਤੁਸੀਂ ਕਦੇ ਕੋਵਿਡ ਦੇ ਬਹਾਨੇ, ਕਦੇ ਕਿਸੇ ਬਹਾਨੇ, ਇਹ ਹੁਣ ਖੇਤੀ ਵੀ ਜਿਹੜੀ ਹੈ, ਆ ਜਿਹੜੀ ਬਿਜਲੀ ਜਿਹੜੀ ਖੇਤਾਂ ਵਾਸਤੇ ਹੈ, ਉਹਦੀ ਵੀ ਹੁਣ ਸੈਂਟਰ ਮੁਤਾਬਕ ਉਹਦਾ ਸਾਰਾ ਜਿਹੜਾ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਹੈ 2020, ਉਹ ਸਾਰਾ ਕੁਝ ਜਿਹੜਾ ਸਟੇਟਾਂ ਤਾਂ ਪਹਿਲਾਂ ਹੀ ਉਹਨਾਂ ਨੇ ਹੱਥ ਵੱਢੇ ਹੋਏ ਨੇ, ਹੁਣ ਹੋਰ ਵੀ ਹੱਥ ਵੱਢ ਕੇ ਜਿਹੜੇ ਦੇ ਰਹੇ ਨੇ। ਸੋ ਇਹਦੀ ਅਸੀਂ ਵਿਰੋਧਤਾ ਕਰਾਂਗੇ।
Bureau report, SMZ News.